ਦੋਸਤੋ, ਮੋਗਾ ਦੇ ਇੱਕ ਪਰਿਵਾਰ ਨੇ ਸਮਾਜ ਦੇ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਮਾਰੀ ਹੈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਚਪੇੜ ਕਿਸ ਤਰ੍ਹਾਂ ਮਾਰੀ ਗਈ ਹੈ। ਸਾਰਿਆਂ ਨੂੰ ਪਤਾ ਹੈ ਕਿ ਅੱਜ ਲੋਹੜੀ ਦਾ ਤਿਉਹਾਰ ਹੈ ਅਤੇ ਉਹਨਾਂ ਲੋਕਾਂ ਦੇ ਚਪੇੜ ਵੱਜਦੀ ਦਿਖਾਈ ਦੇ ਰਹੀ ਹੈ ਜਿਹੜੇ ਧੀਆਂ ਨੂੰ ਬੋਝ ਸਮਝਦੇ ਹਨ, ਅੱਗ ਲਾਉਂਦੇ ਹਨ। ਉਹ ਦਰਿੰਦੇ ਲੋਕਾਂ ਦੇ ਵੱਜੀਆਂ ਅੱਜ ਚਪੇੜਾਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮੋਗਾ ਦੇ ਇੱਕ ਪਰਿਵਾਰ ਦੇ ਵਿੱਚ ਲੋਹੜੀ ਤੋਂ 2 ਦਿਨ ਪਹਿਲਾਂ ਇੱਕ ਛੋਟੀ ਜਿਹੀ ਬੱਚੀ ਨੇ ਜਨਮ ਲਿਆ ਅਤੇ ਪਰਿਵਾਰ ਨੇ ਬੱਚੀ ਨੂੰ ਹਸਪਤਾਲ ਤੋਂ ਘਰ ਲਿਆਉਣ ਤੱਕ ਢੋਲ ਵਜਾਇਆ, ਪਟਾਕੇ ਚਲਾਏ। ਉਹਨਾਂ ਨੇ ਆਪਣੀ ਖੁਸ਼ੀ ਇਸ ਤਰ੍ਹਾਂ ਜ਼ਾਹਰ ਕੀਤੀ ਜਿਸ ਤਰ੍ਹਾਂ ਉਹਨਾਂ ਦੇ ਘਰ ਧੀ ਨਹੀਂ, ਖੁਦ ਮਾਂ ਲਕਸ਼ਮੀ ਨੇ ਜਨਮ ਲਿਆ। ਇਸ ਮੌਕੇ ਤੇ ਜਨਮ ਲੈਣ ਵਾਲੀ ਬੱਚੀ ਦੀ ਦਾਦੀ ਦਾ ਕਹਿਣਾ ਹੈ ਕਿ ਮੇਰੇ ਵੱਡੇ ਲੜਕੇ ਦੇ ਇੱਕ ਲੜਕਾ ਇੱਕ ਲੜਕੀ ਹੈ, ਅਸੀਂ ਉਦੋਂ ਵੀ ਖੁਸ਼ੀਆਂ ਮਨਾਈਆਂ ਸੀ ਤੇ ਹੁਣ ਮੇਰੇ ਛੋਟੇ ਬੇਟੇ ਦੇ ਲੜਕੀ ਹੋਈ ਹੈ, ਅਸੀਂ ਅੱਜ ਵੀ ਖੁਸ਼ੀ ਮਨਾ ਰਹੇ ਹਾਂ। ਕਿਉਂ ਨਾ ਮਨਾਈਏ ਖੁਸ਼ੀਆਂ, ਕਿਉਂਕਿ ਧੀਆਂ ਹੀ ਪੁੱਤਾਂ ਤੋਂ ਅੱਗੇ ਸਾਡੇ ਬੁਢਾਪੇ ਵੀ ਸਾਡਾ ਸਾਥ ਦਿੰਦੀਆਂ ਨੇ। ਤੁਸੀਂ ਖੁਦ ਸੁਣੋ, ਧੀ ਨੂੰ ਘਰ ਲਿਆਉਣ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੇ ਕੀ ਕੁਝ ਕਿਹਾ।
ਹਾਂਜੀ, ਮੇਰਾ ਨਾਮ ਸੁਖਵਿੰਦਰ ਕੌਰ, ਮੋਗੇ ਦੀ ਰਹਿਣ ਵਾਲੀ। ਹਾਂਜੀ, ਸਾਨੂੰ ਬਹੁਤ ਚਾਅ। ਪਹਿਲੋਂ ਮੇਰੇ ਵੱਡੇ ਬੇਟੇ ਦੇ ਹੋਇਆ ਸੀਗਾ ਬੇਟਾ ਤੇ ਬੇਟੀ, ਹੁਣ ਛੋਟੇ ਦੇ ਬੇਟੀ ਹੋਈ। ਸਾਨੂੰ ਬਹੁਤ ਚਾਅ ਉਹਨਾਂ ਦਾ, ਬਹੁਤ ਖੁਸ਼ੀ ਦੇ ਨਾਲ ਅਸੀਂ ਉਹਨਾਂ ਦਾ ਸਵਾਗਤ ਕੀਤਾ ਢੋਲ ਬਾਜਿਆਂ ਦੇ ਨਾਲ। ਉਦੋਂ ਵੀ ਬਹੁਤ ਖੁਸ਼ੀ ਮਨਾਈ ਸੀ ਅਸੀਂ।
ਅੱਜ ਵੀ ਖੁਸ਼ੀ ਮਨਾ ਰਹੇ?
ਅੱਜ ਵੀ ਬਹੁਤ ਮਨਾਈ। ਨਹੀਂ ਜੀ, ਧੀਆਂ ਦਾ ਵੀ ਸਵਾਗਤ ਕਰਨਾ ਚਾਹੀਦਾ, ਇਹ ਵੀ ਬੱਚਿਆਂ ਮੁੰਡਿਆਂ ਦੇ ਬਰਾਬਰ ਹੀ ਹੁੰਦੇ ਆ, ਜੇ ਕੋਈ ਸਮਝੇ ਤਾਂ ਇਹਨਾਂ ਦਾ ਵੀ ਸਵਾਗਤ ਕਰਨਾ ਚਾਹੀਦਾ।
ਕਿੰਨੀ ਖੁਸ਼ੀ ਹੋਈ?
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਮੈਂ ਕੁਛ ਬਿਆਨ ਨਹੀਂ ਕਰ ਸਕਦੀ।
ਕੀ ਸੁਨੇਹਾ ਕੀ ਦਿਓਗੇ ਸਮਾਜ ਨੂੰ?
ਇਹੀ ਵੀ ਧੀਆਂ ਨੂੰ ਅੱਗੇ ਰੱਖਣਾ ਚਾਹੀਦਾ ਬੱਚਿਆਂ ਬੇਟਿਆਂ ਤੋਂ ਅੱਗੇ। ਇਹੀ ਮਾਂ ਪਿਓ ਦੀ ਹੁੰਦੀਆਂ, ਇਹੀ ਪੁੱਛਦੀਆਂ।
ਹਾਂਜੀ, ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ। ਅੱਜ ਸਾਡੇ ਘਰੇ ਧੀ ਰਾਣੀ ਨੇ ਜਨਮ ਲਿਆ। ਅਸੀਂ ਬੜੀਆਂ ਹੀ ਸੁੱਖਾਂ ਸੁੱਖ ਕੇ ਲਈ ਆ। ਅੱਜ ਤੋਂ ਕੁਛ ਦਿਨ ਪਹਿਲਾਂ ਮੇਰੇ ਛੋਟੇ ਭਰਾ ਦੇ ਵੀ ਦੋ ਬੱਚਿਆਂ ਨੇ ਜਨਮ ਲਿਆ, ਧੀ ਰਾਣੀ ਅਤੇ ਨਾਲ ਬੇਟੇ ਨੇ। ਬੜੀ ਹੀ ਖੁਸ਼ੀ ਦੀ ਗੱਲ ਹੈ ਇਹ। ਅਤੇ ਧੀਆਂ ਵੀ ਬੇਟਿਆਂ ਦੇ ਬਰਾਬਰ ਹੀ ਹੁੰਦੀਆਂ ਜੀ। ਲੋਹੜੀ ਦਾ ਮੌਕਾ ਵਾ, ਲੋਹੜੀ ਦੇ ਮੌਕੇ 'ਤੇ ਧੀ ਰਾਣੀ ਨੇ ਜਨਮ ਲਿਆ, ਬਹੁਤ ਹੀ ਖੁਸ਼ੀ ਦੀ ਗੱਲ ਹੈ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਸ ਇਹ ਤੁਹਾਨੂੰ ਦੱਸ ਨਹੀਂ ਸਕਦੇ, ਬਿਆਨ ਨਹੀਂ ਹੋ ਸਕਦੀ ਗੀ, ਬਸ ਬਹੁਤ ਖੁਸ਼ੀ ਹੈ ਜੀ।
ਕੀ ਸੁਨੇਹਾ ਦਿਓਗੇ ਆਮ ਲੋਕਾਂ ਨੂੰ?
ਲੋਕਾਂ ਨੂੰ ਇਹੀ ਸੁਨੇਹਾ ਆਇਆ ਜੀ, ਧੀਆਂ ਅਤੇ ਪੁੱਤਾਂ ਵਿੱਚ ਕੋਈ ਫਰਕ ਨਹੀਂ ਗਾ। ਅਤੇ ਹਾਲਾਂਕਿ ਅਜੇ ਪੁੱਤ ਨਹੀਂ ਉਹਨਾਂ ਬੁਢਾਪੇ ਦੇ ਵਿੱਚ ਸਾਥ ਦਿੰਦੇ ਜਿੰਨਾ ਧੀਆਂ ਦਿੰਦੀਆਂ ਵਾ। ਇਸ ਕਰਕੇ ਧੀ ਨੂੰ ਵੀ ਪਹਿਲ ਦਿੱਤੀ ਜਾਣੀ ਚਾਹੀਦੀ ਹੈ ਪੁੱਤਾਂ ਦੇ ਬਰਾਬਰ, ਸਾਰੇ ਹੱਕ ਉਹਨਾਂ ਦੇ ਮਿਲਣੇ ਚਾਹੀਦੇ ਉਹਨਾਂ ਨੂੰ।
ਹਿੰਮਤ ਸਿੰਘ ਜੀ। ਇਹਦੇ ਵਿੱਚ ਪਹਿਲੋਂ ਬੇਟਿਆਂ ਨੂੰ ਪਹਿਲ ਦਿੱਤੀ ਜਾ ਰਹੀ ਹੈਗੀ ਆ। ਇਹੀ ਚਾਹੁੰਦੇ ਹੈਗੇ, ਅੱਜ ਸਾਡੇ ਹਫ਼ਤੇ ਦੇ ਵਿੱਚ ਦੂਜੀ ਧੀ ਰਾਣੀ ਆਈ ਹੈ। ਸਾਨੂੰ ਬਹੁਤ ਖੁਸ਼ੀ ਹੈ, ਢੋਲ ਵਾਜਿਆਂ ਨਾਲ ਉਹਨਾਂ ਦਾ ਸਵਾਗਤ ਕੀਤਾ। ਸਮਾਜ ਦੇ ਵਿੱਚ ਧੀਆਂ ਦੀ ਪਹਿਲ ਕਦਮੀ ਬਹੁਤ ਜ਼ਰੂਰੀ ਹੈ। ਮੁੰਡਿਆਂ ਦੇ ਪਹਿਲ ਦਿੰਦੇ ਹੈਗੇ, ਲੋਹੜੀ ਮਨਾਉਂਦੇ ਹੈਗੇ ਆ। ਸਾਨੂੰ ਕੁੜੀਆਂ ਨੂੰ ਪਿੱਛੇ ਬਿਲਕੁਲ ਨਹੀਂ ਰੱਖਣਾ ਚਾਹੀਦਾ, ਉਹਨਾਂ ਦੀ ਲੋਹੜੀ ਵੀ ਬਿਲਕੁਲ ਬਰਾਬਰ 'ਤੇ ਮਨਾਉਣੀ ਚਾਹੀਦੀ ਹੈਗੀ।
ਕਿੰਨੇ ਬੱਚੇ ਹੈਗੇ ਜਿਹੜੇ ਗੁੜੀਆਂ ਆਈਆਂ ਤੁਹਾਡੇ?
ਇਹ ਪਹਿਲੋਂ ਵੱਡੇ ਬੇਟੇ ਦੇ ਬੇਟਾ ਅਤੇ ਬੇਟੀ ਆਏ ਆ ਹਫ਼ਤਾ ਪਹਿਲੋਂ। ਅੱਜ ਸਾਡੇ ਘਰੇ ਦੂਜੀ ਧੀ ਰਾਣੀ ਨੇ ਜਨਮ ਲਿਆ ਹੈਗਾ, ਉਹ ਉਹਨਾਂ ਦਾ ਅਸੀਂ ਸਵਾਗਤ ਕੀਤਾ। ਬਹੁਤ ਖੁਸ਼ੀ ਸਾਨੂੰ, ਸਾਡੇ ਪਰਮਾਤਮਾ ਨੇ ਦੋ ਧੀਆਂ ਦਿੱਤੀਆਂ।
ਕਿੰਨੀ ਖੁਸ਼ੀ ਹੋਈ?
ਸੋਚ ਚੰਗੀ ਰੱਖਣੀ ਚਾਹੀਦੀ ਹੈਗੀ ਹੈ। ਧੀਆਂ ਕੋਈ ਅੱਜ ਕੱਲ੍ਹ ਪਿੱਛੇ ਨਹੀਂ ਹੈਗੀਆਂ, ਬਿਲਕੁਲ ਮੁੰਡਿਆਂ ਦੇ ਬਰਾਬਰ 'ਤੇ ਆ।
ਚਰਨਜੀਤ ਕੌਰ।
ਮਾਤਾ ਜੀ, ਅੱਜ ਘਰ ਦੇ ਵਿੱਚ ਗੁੜੀਆ ਹੋਈ ਹੈਗੀ ਹੈ, ਤੁਸੀਂ ਵੀ ਪਹੁੰਚੇ ਹੋ, ਕੀ ਲੱਗਦੀ ਤੁਹਾਡੀ ਗੁੜੀਆ ਜਿਹਦਾ ਜਨਮ ਹੋਇਆ?
ਹਾਂਜੀ, ਬਹੁਤ ਖੁਸ਼ੀ ਆ। ਮੇਰੀਆਂ ਤਿੰਨ ਬੇਟੀਆਂ ਬਹੁਤ ਸੌਖੀਆਂ। ਇਹ ਬੇਟੀ ਦੇ ਘਰ ਬੇਟੀ ਹੋਈ ਆ, ਮੈਂ ਬਹੁਤ ਖੁਸ਼।
ਭਾਵੁਕ ਹੋ ਗਏ ਹੋ, ਕੀ ਕਾਰਨ ਹੈ ਵੀ ਅੱਜ ਧੀ ਜੰਮੀ ਹੈ ਤੇ ਇੱਕ ਪਾਸੇ ਖੁਸ਼ੀ ਮਨਾਈ ਜਾ ਰਹੀ ਹੈ, ਤੁਸੀਂ ਭਾਵੁਕ ਹੋ ਗਏ ਹੋ?
ਮੇਰਾ ਬੇਟਾ ਨਹੀਂ ਹੈ, ਮੇਰੀਆਂ ਬੇਟੀਆਂ ਹੀ ਆ।
ਭਾਵੁਕਤਾ ਤੋਂ ਪਤਾ ਲੱਗ ਰਿਹਾ ਹੈ ਕਿ ਧੀਆਂ ਨੂੰ ਵੱਧ ਪਿਆਰ ਕਰਦੇ ਹੋ ਤੁਸੀਂ।
ਹਾਂਜੀ, ਬਹੁਤ ਬਹੁਤ ਮੈਂ ਧੀਆਂ ਨੂੰ ਪਿਆਰ ਕਰਦੀ। ਮੇਰੀਆਂ ਧੀਆਂ ਬਹੁਤ ਸੌਖੀਆਂ ਆਪਦੇ ਘਰੇ। ਮਹਾਰਾਜ ਇਹਨਾਂ ਨੂੰ ਐਵੇਂ ਸੁੱਖ ਦੇਵੇ। ਗਾਂਹ ਬੇਟੀਆਂ ਦਾ ਵੀ ਮਹਾਰਾਜ ਐਵੇਂ ਹੀ ਬੇਟੀਆਂ ਨੂੰ ਸੁੱਖ ਦੇਵੇ, ਛੋਟੀਆਂ ਨੂੰ ਵੀ ਆਪਦੇ ਘਰੇ ਮਹਾਰਾਜ ਬਹੁਤ ਸੁੱਖ ਆ, ਸੌਖੀਆਂ ਵਾ। ਅਸੀਂ ਵੀ ਸੌਖੇ ਹਾਂ ਇਹਨਾਂ ਦੇ ਸਿਰ 'ਤੇ ਨਾ, ਅਸੀਂ ਬਹੁਤ ਸੌਖੇ ਹਾਂ। ਜੇ ਸਾਡੀਆਂ ਧੀਆਂ ਸੌਖੀਆਂ ਤਾਂ ਅਸੀਂ ਬਹੁਤ ਸੌਖੇ ਹਾਂ। ਸਾਨੂੰ ਬਹੁਤ ਖੁਸ਼ੀ ਹੈ ਬੇਟੀ ਦੀ, ਮਾਸਾ ਨਹੀਂ ਸਾਨੂੰ ਵੀ ਸਾਡੀ ਬੇਟੀ ਦੇ ਘਰੇ ਬੇਟੀ ਹੋਈ ਆ। ਸਾਨੂੰ ਬਹੁਤ ਖੁਸ਼ੀ ਹੋਈ ਆ ਸੁਣ ਕੇ ਵੀ ਚਲੋ ਮਹਾਰਾਜ ਨੇ ਬਹੁਤ ਸੋਹਣਾ ਕੀਤਾ। ਅੱਗੇ ਬੇਟਾ ਸੀ, ਹੁਣ ਬੇਟੀ ਦਿੱਤੀ ਆ। ਚਲੋ ਮਹਾਰਾਜ ਨੇ ਬਹੁਤ ਸੋਹਣਾ ਕੀਤਾ ਹੈ। ਹਾਂਜੀ, ਬਹੁਤ ਚਾਹੀਦਾ ਐਵੇਂ ਕਰਨਾ। ਬੇਟੀਆਂ ਵੀ ਉੱਥੇ, ਬੇਟੇ ਵੀ ਉੱਥੇ ਹੀ ਆਉਂਦੇ ਆ। ਮਾਂ ਤਾਂ ਉਹ ਦੁੱਖ ਪਾਉਂਦੀ ਆ, ਬੇਟੀਆਂ ਦਾ ਵੀ ਅਤੇ ਬੇਟਿਆਂ ਦਾ ਵੀ। ਇਹ ਤਾਂ ਸਮਾਜ ਹੀ ਆ ਜਿਹੜਾ ਗਲਤ ਪਾਸੇ ਜਾਂਦਾ, ਸੋਚਦਾ ਵੀ ਬੇਟੀ ਵਾਰੀ ਨਹੀਂ ਇਹ ਅਸੀਂ ਕੁਛ ਕਰਨਾ, ਬੇਟੇ ਵਾਰੀ ਕਰਨਾ, ਅਤੇ ਸਾਰਾ ਕੁਛ ਹੀ ਕਰਨਾ ਚਾਹੀਦਾ। ਬੇਟੀਆਂ ਕਿਹੜਾ ਮਾੜੀਆਂ? ਬਹੁਤ ਮੇਰੀਆਂ ਧੀਆਂ ਬਹੁਤ ਮੇਰਾ ਦੁੱਖ ਸੁੱਖ ਸੁਣਦੀਆਂ, ਮੇਰਾ ਬਹੁਤ ਕਰਦੀਆਂ। ਜਵਾਈ ਵੀ ਮੇਰੇ ਬਹੁਤ ਚੰਗੇ ਆ, ਤਿੰਨੇ ਜਵਾਈ ਮੇਰੇ ਬਹੁਤ ਚੰਗੇ ਆ, ਮੇਰਾ ਬਹੁਤ ਕਰਦੇ ਆ। ਹਾਂਜੀ।
ਸੁਨੇਹਾ ਕੀ ਦਿਓਗੇ ਸਮਾਜ ਨੂੰ?
ਸਮਾਜ ਇਹ ਹੀ ਆ ਵੀ ਬੇਟੀਆਂ ਨੂੰ ਪਹਿਲ ਦਿਓ। ਬੇਟੀਆਂ ਦੇ ਵੀ ਜਿਵੇਂ ਆਪਾਂ ਬੇਟਿਆਂ ਦੇ ਚਾਅ ਕਰਦੇ, ਐਵੇਂ ਬੇਟੀਆਂ ਦੇ ਕਰੋ। ਬੇਟੀਆਂ ਨੂੰ ਪਿੱਛੇ ਨਾ ਕਰੋ। ਜਿੰਨਾ ਆਪਾਂ ਬੇਟੀਆਂ ਨੂੰ ਪਿਆਰ ਕਰਾਂਗੇ, ਓਨਾ ਹੀ ਮਹਾਰਾਜ ਆਪਾਂ ਨੂੰ ਅੱਗੇ ਵਧਾਉਂਦਾ, ਓਨਾ ਪਿੱਛੇ ਨਹੀਂ ਆਪਾਂ ਨੂੰ ਰਹਿਣ ਦਿੰਦਾ। ਜਿੰਨਾ ਬੇਟੀਆਂ ਦਾ ਆਪਾਂ ਪਿਆਰ ਕਰਾਂਗੇ ਨਾ, ਉਨੀ ਹੀ ਆਪਣੀਆਂ ਤਰੱਕੀਆਂ ਹੁੰਦੀਆਂ ਆ, ਆਪਾਂ ਨੂੰ ਮਹਾਰਾਜ ਅੱਗੇ ਵਧਾਉਂਦਾ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਖੁਸ਼ੀ ਹੈ।
ਸਾਨੂੰ ਦੋਨੇ ਹੀ ਖੁਸ਼ੀ ਹੋਈ ਹੈ ਜੀ। ਪਹਿਲਾਂ ਮੇਰੇ ਘਰ ਬੇਟੀ ਹੋਈ, ਫਿਰ ਮੇਰੇ ਭਰਾ ਦੇ ਘਰ ਬੇਟੀ ਹੋਈ। ਸਾਨੂੰ ਬਹੁਤ ਖੁਸ਼ੀ ਹੈ।
ਕਿੰਨਾ ਕੁ ਚਾਅ ਚੜ੍ਹਿਆ ਅੱਜ?
ਚਾਅ ਬਹੁਤ ਹੈ ਜੀ। ਅਤੇ ਹਾਂਜੀ, ਆਪਾਂ ਮੁੰਡਿਆਂ ਦੇ ਤਾਂ ਕਰਦੇ ਹੀ ਕਰਦੇ ਹਾਂ ਜੀ, ਕੁੜੀਆਂ ਦਾ ਵੀ ਆਪਾਂ ਨੂੰ ਇੱਦਾਂ ਹੀ ਕਰਨਾ ਚਾਹੀਦਾ ਸਵਾਗਤ, ਕਿਉਂਕਿ ਕੁੜੀਆਂ ਵੀ ਬਰਾਬਰ ਹੀ ਹੁੰਦੀਆਂ ਅੱਜ ਕੱਲ੍ਹ। ਅੱਜ ਕੱਲ੍ਹ ਕੋਈ ਫਰਕ ਨਹੀਂ ਰਹਿ ਗਿਆ।
ਫਿਰ ਇਤਕੀ ਲੋਹੜੀ ਧੀਆਂ ਦੀ ਮਨਾ ਰਹੇ ਹੋ,
ਹਾਂਜੀ ਹਾਂਜੀ, ਜ਼ਰੂਰ ਜੀ। ਧੀਆਂ ਦੀ ਲੋਹੜੀ ਤਾਂ ਹੁਣ ਪਹਿਲ ਦਿਆ ਕਰਾਂਗੇ ਜੀ।
ਸਮਾਜ ਨੂੰ ਕੀ ਸੁਨੇਹਾ ਦਿਓਗੇ?
ਸਮਾਜ ਨੂੰ ਸੁਨੇਹਾ ਜੀ, ਜਿੰਨਾ ਤੁਸੀਂ ਮੁੰਡਿਆਂ ਨੂੰ ਕਰਦੇ ਹੋ, ਉਨਾ ਹੀ ਕੁੜੀਆਂ ਨੂੰ ਕਰੋ।
ਧੀ।